ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਕੀ ਹਾਲ ਚਾਲ ਹੈ ਤੁਹਾਡਾ? ਅੱਜ ਫੇਰ ਕਰਦੇ ਮਾਰਨਿੰਗ ਤੋਂ ਵਲੋਗ ਸ਼ੁਰੂ। ਗਾਇਸ, ਅਸੀਂ ਚਾਹ ਪਾਣੀ ਪੀ ਲਿਆ ਸੀ ਤੇ ਸਾਢੇ ਦਸ ਹੋ ਗਏ ਤੇ ਅੱਜ ਹੈਗਾ ਵੀਰਵਾਰ, ਆਪਾਂ ਜਾਣਾ ਸੀ ਬਾਬਾ ਜੀ ਤੇ ਤੇ ਮੀਂਹ ਬਹੁਤ ਪੈਂਦਾ ਪਿਆ, ਜਦੋਂ ਹਟੂਗਾ ਫੇਰ। ਮੰਮੀ ਜੀ ਤਿਆਰ ਹੋ ਕੇ ਬੈਠੇ ਹੋਏ ਆ, ਹੈਲੋ ਕਰਦੇ ਪਏ ਸਾਰੇ। ਅਸੀਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ, ਬਹੁਤ ਜ਼ਿਆਦਾ ਮੀਂਹ ਪੈਂਦਾ ਪਿਆ ਹੈ। ਇੱਧਰ ਵੇਖੋ। ਹਾਂਜੀ ਗਾਇਸ, ਤੁਸੀਂ ਜਿਵੇਂ ਦੇਖਿਆ ਵੀ ਬਾਹਰ ਮੀਂਹ ਪੈਂਦਾ ਪਿਆ, ਆਪਾਂ ਹੁਣ ਕਰ ਲਈਏ ਸਾਫ਼ ਸਫਾਈ ਘਰ ਦੀ, ਫਿਰ ਤਿਆਰ ਹੋ ਕੇ ਜਾਵਾਂਗੇ। ਤੁਸੀਂ ਵਲੋਗ ਨਾਲ ਬਣੇ। ਫਰੈਂਡ, ਮੈਂ ਹੋ ਗਈ ਹਾਂ ਰੈਡੀ, ਮੰਮੀ ਜੀ ਵੀ ਹੋ ਗਏ ਆ ਰੈਡੀ ਤੇ ਬਾਹਰ ਹਟ ਗਿਆ ਮੀਂਹ, ਹੁਣ ਆਪਾਂ ਜਾਵਾਂਗੇ। ਆਹ ਲਿਫਾਫਾ ਲੈ ਲਿਆ, ਇਹਦੇ ਵਿੱਚ ਪਾ ਲਈਏ ਪਾਣੀ ਵਾਲੀ ਬੋਤਲ ਤੇ ਮੰਮੀ ਜੀ ਬਣਾਉਣ ਲੱਗੇ ਪ੍ਰਸ਼ਾਦ, ਤੁਹਾਨੂੰ ਦਿਖਾਉਂਦੇ ਆ ਤੇ ਨਾਲ ਲੈ ਕੇ ਜਾਵਾਂਗੇ ਬਾਬਾ ਜੀ ਤੇ ਪ੍ਰਸ਼ਾਦ। ਹਾਂਜੀ ਆ ਗਾਇਸ, ਤੁਸੀਂ ਦੇਖ ਸਕਦੇ ਮੰਮੀ ਨੇ ਲਾ ਲਏ ਸੀ ਫੁਲਕੇ, ਇਹਦਾ ਬਣਾਉਣ ਲੱਗੇ ਬਾਬਾ ਜੀ ਦਾ ਰੋਟ। ਆ ਸਾਰਾ ਸਮਾਨ ਰੱਖ ਲਿਆ ਵਾ, ਵਿੱਚ ਪਾਉਣਗੇ ਗੁੜ, ਖਸਖਾਸ।
ਪਹਿਲਾਂ ਪਾਵਾਂਗੇ ਦੇਸੀ ਘਿਓ।
ਪਹਿਲਾਂ ਪਾਵਾਂਗੇ। ਚਲੋ ਗਾਇਸ, ਬਣਦਾ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਵਲੋਗ ਨਾਲ ਤੁਸੀਂ ਬਣੇ ਰਹੋ। ਚੈਨਲ ਤੇ ਨਵੇਂ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਹਾਂਜੀ ਗਾਇਸ, ਆਪਣਾ ਪ੍ਰਸ਼ਾਦ ਹੋ ਗਿਆ ਤਿਆਰ, ਆਪਾਂ ਪਾ ਲਿਆ ਸੀ ਲਿਫਾਫਿਆਂ 'ਚ, ਤੁਸੀਂ ਦੇਖ ਹੀ ਸਕਦੇ ਹੋ। ਹੁਣ ਆਪਾਂ ਜਾਂਦੇ ਹਾਂ। ਹਾਂਜੀ ਗਾਇਸ, ਆਪਾਂ ਚੱਲੇ ਹਾਂ, ਮੰਮੀ ਹੁਣੀ ਲੈਣ ਲੱਗੇ ਤੇਲ ਦੁਕਾਨ ਤੋਂ। ਹਾਂਜੀ ਫਰੈਂਡ, ਅਸੀਂ ਆ ਗਏ, ਮੈਂ ਤੇ ਮੰਮੀ ਅੱਜ ਆਏ। ਮੰਮੀ, ਹੈਲੋ ਕਰ ਦਿਓ ਸਾਰਿਆਂ ਨੂੰ।
ਹੈਲੋ।
ਨਾਲ ਛਤਰੀ ਲੈ ਕੇ ਆਏ ਕਿਉਂਕਿ ਮੀਂਹ ਪੈਂਦਾ ਪਿਆ ਨਿੱਕਾ ਨਿੱਕਾ। ਤੇ ਹੁਣ ਆਪਾਂ ਚੱਲੇ ਆ ਅੰਦਰ ਮੱਥਾ ਟੇਕਣ, ਤੁਹਾਨੂੰ ਵੀ ਕਰਾਉਣੀ ਆ ਦਰਸ਼ਨ। ਇਹਦੇ ਵਿੱਚ ਹੈਗਾ ਪ੍ਰਸ਼ਾਦ। ਚਲੋ
ਵੀਰ ਕਰ ਤੰਦਰੁਸਤੀਆਂ ਦੇ, ਕਿਉਂ ਬਿਮਾਰ ਰਹਿੰਦੀ ਹੈ?
ਜੈ ਪੀਰਾਂ ਦੀ। ਹਾਂਜੀ ਫਰੈਂਡ, ਕਰ ਲਓ ਤੁਸੀਂ ਵੀ ਦਰਸ਼ਨ ਬਾਬਾ ਜੀ ਦੇ। ਚਲੋ। ਹਾਂਜੀ ਫਰੈਂਡ, ਆਪਾਂ ਉਹ ਵਾਲੇ ਬਾਬਾ ਜੀ ਪਾ ਲਿਆ ਸੀ ਤੇਲ, ਹੁਣ ਆਪਾਂ ਚੱਲੇ ਦੂਜੇ ਜਗ੍ਹਾ ਤੇ ਜਾਂਦੇ ਪਏ ਆ। ਆ ਗਏ ਫਰੈਂਡ ਆਹ ਵਾਲੀ ਜਗ੍ਹਾ ਤੇ, ਚਲੋ ਜਿੱਥੇ ਵੀ ਮੱਥਾ ਟੇਕਦੇ ਮਿਲਦੇ ਤੁਹਾਨੂੰ ਬਾਬਾ। ਹਾਂਜੀ ਫਰੈਂਡ, ਆਹ ਵਾਲੀ ਜਗ੍ਹਾ ਤੇ ਆਪਾਂ ਮੱਥਾ ਟੇਕ ਲਿਆ ਸੀ, ਹੁਣ ਚੱਲੇ ਆਪਾਂ ਘਰੇ ਤੇ ਲੈਣੇ ਅੱਡੇ ਤੇ ਜਾ ਕੇ ਆਟੋ। ਚਲੋ। ਹਾਂਜੀ ਫਰੈਂਡ, ਆਹ ਵਾਲੀ ਪਹਿਲਾਂ ਜਗ੍ਹਾ ਤੇ ਆਏ, ਹੁਣ ਆਪਾਂ ਚੱਲੇ ਆ ਅੱਡੇ ਤੇ, ਉਹ ਹੈਗਾ ਸਾਹਮਣੇ ਅੱਡਾ।
ਵੇਖੋ ਕਿੰਨਾ ਮੀਂਹ ਦਾ ਪਾਣੀ।
ਤੇ ਇੱਧਰ ਵੇਖੋ, ਪਿੰਡਾਂ ਦਾ ਬਹੁਤਾ ਮੰਦਾ ਹਾਲ ਆ, ਵੇਖੋ ਕਿੰਨਾ ਚਿੱਕੜ ਹੋਇਆ ਪਿਆ, ਮਸਾਂ ਹੀ ਜਗ੍ਹਾ ਤੇ ਲੰਘ ਕੇ ਜਾਣਾ ਪੈਂਦਾ। ਉਹ ਹੈਗਾ ਸਾਹਮਣੇ ਅੱਡਾ, ਉੱਥੋਂ ਲਵਾਂਗੇ ਆਪਾਂ ਆਟੋ। ਵਿਊ ਚੈੱਕ ਕਰੋ ਪਿੰਡਾਂ ਦਾ, ਬਹੁਤ ਵਧੀਆ ਵਿਊ ਆ।
ਉਹ ਝੋਨਾ ਲਾਉਣ ਦੇ ਲੋਕੀ।
ਉਹ ਉੱਧਰ ਵੇਖੋ ਝੋਨਾ ਲਾਉਣ ਦੇ, ਜ਼ੂਮ ਕਰਕੇ ਦਿਖਾਵਾਂ, ਉਹ ਵੇਖੋ, ਵਧੀਆ ਵੈਸੇ ਪਿੰਡ। ਚਲੋ ਜੀ, ਆਪਾਂ ਲੈਣੇ ਆਟੋ ਤੇ ਮਿਲਦੇ ਤੁਹਾਨੂੰ ਬਾਅਦ ਚ। ਹਾਂਜੀ, ਆਪਾਂ ਬਹਿ ਗਏ ਆਟੋ ਦੇ ਵਿੱਚ, ਜਾਂਦੇ ਪਏ ਆ।
ਹਾਂਜੀ ਫਰੈਂਡ, ਆਪਾਂ ਆ ਗਏ ਹਾਂ ਘਰੇ ਤੇ ਨਾਲੇ ਆਪਾਂ ਸਬਜ਼ੀ ਵੀ ਖਰੀਦ ਲਿਆਏ ਸੀ ਰਾਹ ਦੇ ਵਿੱਚੋਂ। ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਅੱਜ ਦੀ ਤੇ ਕੱਲ੍ਹ ਦੀ, ਆਪਾਂ ਦੋਨੇ ਦਿਨਾਂ ਦੇ ਲੈਂਤੀ ਆ, ਲਿਫਾਫੇ 'ਚ ਪਾ ਲਈ ਸੀ। ਚਲੋ ਮਿਲਦੇ ਘਰੇ ਜਾ ਕੇ। ਹਾਂਜੀ ਫਰੈਂਡ, ਅਸੀਂ ਆ ਗਏ ਹਾਂ ਘਰੇ ਤੇ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ, ਢਾਈ ਵੱਜ ਗਏ ਆ। ਹਾਂਜੀ ਫਰੈਂਡ, ਅਸੀਂ ਬਾਬਾ ਜੀ ਤੋਂ ਆ ਕੇ ਰੋਟੀ ਪਾਣੀ ਖਾ ਕੇ ਤੇ ਸੌਂ ਗਏ ਸੀ ਤੇ ਹੁਣ ਹੋ ਗਿਆ ਸ਼ਾਮਾਂ, ਸ਼ਾਮਾਂ ਦੇ ਵੱਜ ਚੁੱਕੇ ਨੇ, ਸਾਢੇ ਸੱਤ ਹੋ ਗਏ ਆ। ਤੇ ਇੱਧਰ ਦੇਖੋ ਮਾਇਰਾ ਬੈਠੀ। ਮਾਇਰਾ, ਹੈਲੋ ਕਰ ਦਿਓ ਸਾਰਿਆਂ ਨੂੰ।
ਹੈਲੋ।
ਤੇ ਮੰਮੀ ਜੀ ਬਣਾਉਂਦੇ ਪਏ ਆ ਬਾਹਰ ਸਬਜ਼ੀ। ਹੈਲੋ। ਅੱਜ ਬਣਾਉਂਦੇ ਪਏ ਮੰਮੀ ਜੀ ਅਰਬੀ ਦੀ ਸਬਜ਼ੀ। ਇੱਧਰ ਪਏ ਪਿਆਜ਼ ਤੇ ਮੈਂ ਗੁੰਨ ਮੈਂ ਗੁੰਨਣ ਲੱਗੀ ਸੀ ਆਟਾ। ਤੁਸੀਂ ਕੀ ਕਰਨ ਲੱਗੇ ਜੀ?
ਆਪਾਂ ਉੱਪਰ ਖੇਲਣ ਲੱਗੇ ਆ।
ਹੂੰ,
ਆਪਾਂ ਹੁਣੇ ਉੱਪਰੋਂ ਖੇਲ ਕੇ ਆਏ ਆ, ਹੁਣ ਆਪਾਂ ਬੈਠ ਗਏ ਆ।
ਠੀਕ ਹੈ। ਚਲੋ ਜੀ, ਹੁਣ ਮੈਂ ਗਾਇਸ ਆਟਾ ਗੁੰਨ ਲਾਂ। ਆਟਾ ਗੁੰਨ ਕੇ ਤੇ ਫਿਰ ਇਹਨਾਂ ਪੁੱਛਾਂਗੇ ਰੋਟੀ ਕਦੋਂ ਖਾਣੀ, ਫਿਰ ਇਹਨਾਂ ਨੂੰ ਰੋਟੀ ਬਣਾ ਕੇ ਦੇਵਾਂਗੇ ਪਰੀਆਂ ਨੂੰ।
ਹਾਂਜੀ।
ਅਰਬੀ ਪਸੰਦ ਤੁਹਾਨੂੰ?
ਹਾਂਜੀ।
ਬਹੁਤ ਅਰਬੀ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਹੈ ਤੇ ਮੈਂ ਆਟਾ ਗੁੰਨ ਕੇ ਬੱਚਿਆਂ ਨੂੰ ਰੋਟੀ ਬਣਾ ਕੇ ਦਿੰਦੀ ਹਾਂ। ਤੁਸੀਂ ਵਲੋਗ ਨਾਲ ਬਣੇ ਰਹੋ। ਹਾਂਜੀ ਫਰੈਂਡ, ਮੈਂ ਆਟਾ ਗੁੰਨ ਲਿਆ ਸੀ ਤੇ ਮੇਰਾ ਦਿਲ ਕਰਦਾ ਪਿਆ ਸੀ ਪਕੌੜੇ ਖਾਣ ਨੂੰ ਤੇ ਮੈਂ ਬਣਾਉਣੀ ਪਈ ਪਕੌੜੇ, ਤੁਸੀਂ ਦੇਖ ਸਕਦੇ ਹੋ। ਇੱਧਰ ਮੈਂ ਪਾ ਲਈ ਗ੍ਰੀਨ ਸੌਸ, ਇਹਨਾਂ ਸਾਰਿਆਂ ਨੇ ਖਾ ਲਏ। ਕਿੱਦਾਂ ਦੇ ਬਣੇ ਸੀ?
ਬਹੁਤ ਟੇਸਟੀ।
ਸਵਾਦ ਹੀ। ਇਹਨਾਂ ਸਾਰਿਆਂ ਨੇ ਖਵਾਤੇ, ਹੁਣ ਗਾਇਸ ਮੈਂ ਰਹਿ ਗਈ ਆ ਤੇ ਮੈਂ ਆਪਣੇ ਵਾਸਤੇ ਬਣਾਉਂਦੀ ਪਈ ਆ। ਚਲੋ ਜੀ, ਬਣਾ ਕੇ ਖਾ ਕੇ ਤੇ ਮੁੜ ਕੇ ਆਪਾਂ ਕਰਦੇ ਰੋਟੀ ਦੀ ਤਿਆਰੀ। ਵਲੋਗ ਨਾਲ ਬਣੇ। ਹਾਂਜੀ, ਆਪਣੇ ਪਕੌੜੇ ਬਣ ਕੇ ਹੋ ਗਿਆ ਤਿਆਰ ਗਾਇਸ, ਤੁਸੀਂ ਦੇਖ ਸਕਦੇ। ਇਹ ਹੈਗੀ ਚਿੱਲੀ ਸੌਸ। ਇੱਧਰ ਵੇਖੋ ਖਾਂਦੀ ਪਈ।
ਓਏ ਹੈਲੋ।
ਇੱਧਰ ਵੇਖੋ ਸਾਡਾ ਮਿੱਠੂ ਵੀ ਖਾਂਦਾ ਪਿਆ ਪਕੌੜਾ। ਇਹਦੇ ਵਰਗੇ ਵੀ ਪੈਰਟ ਬਰੀ ਅੱਜ ਗ੍ਰੀਨ। ਹਾਂਜੀ ਫਰੈਂਡ, ਅਸੀਂ ਰੋਟੀ ਪਾਣੀ ਖਾ ਲਿਆ ਸੀ ਤੇ ਹੁਣ ਟਾਈਮ ਬਹੁਤ ਜ਼ਿਆਦਾ ਹੋ ਗਿਆ, ਸਵਾ ਗਿਆਰਾਂ ਹੋ ਗਿਆ ਰਾਤ ਦੇ। ਹੁਣ ਹੋ ਗਿਆ ਸੌਣ ਦੀਆਂ ਤਿਆਰੀਆਂ।
Good night.
Good night ਕਰ ਦੋ।
Good night.
ਤਾਂ ਮਿਲਦੇ ਆਪਾਂ ਨੈਕਸਟ ਵਲੌਗ 'ਚ।
ਆਪਾਂ ਸਵੇਰੇ ਮਿਲਦੇ ਨੈਕਸਟ ਵਲੋਗ ਚ।
ਬਾਏ ਬਾਏ ਕਰਦੇ।
ਬਾਏ।
ਚਲੋ ਗਾਇਸ, ਅੱਜ ਦਾ ਵਲੋਗ ਕਰਦੇ ਆਪਾਂ ਇੱਥੇ ਐਂਡ, ਮਿਲਦੇ ਨੈਕਸਟ ਵਲੋਗ।